ਜੀ ਕਹਿੰਦੇ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump ਜੀ। ਕਰਦੇ ਆ ਗੱਲਬਾਤ ਜੀ। ਮੈਂ ਕਹਿੰਦਾ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump, ਤੇ ਉਹਨਾਂ ਨੇ ਜਹਾਜ਼ ਭਰ ਭਰ ਕੇ ਪੰਜਾਬੀਆਂ ਤੇ ਭੇਜ ਦਿੱਤੇ। ਕੀ ਕਹਿੰਦੇ ਜੀ ਤੁਸੀਂ?
ਸਰ, ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਭੇਜ ਦਿੱਤੇ। ਜਦੋਂ ਆਪਾਂ ਕਿਸੇ ਨਾਲ ਗਲਤ ਕਰਾਂਗੇ, ਗਲਤ ਵੇ ਨਾਲ ਟਾਕ ਕਰਾਂਗੇ ਤੇ ਅਗਲਾ ਭੇਜੂਗਾ ਹੀ ਜੀ।
ਹੂੰ
ਠੀਕ ਹੈ ਜੀ। ਇਹ ਗਾਣੇ ਦਾ ਮਤਲਬ ਹੀ ਕੀ ਹੈਗਾ, ਮੈਨੂੰ ਇੱਕ ਗੱਲ ਦੱਸੋ ਤੁਸੀਂ।
ਹੂੰ
ਠੀਕ ਹੈ, ਇਹ ਗਾਣਾ ਕੋਈ ਸ਼ੋਭਾ ਦਿੰਦਾ ਨਹੀਂ ਹੈਗਾ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump, ਹੈ ਨਾ ਜੀ?
ਹੂੰ
ਕਿਉਂਕਿ ਅਗਲੇ ਦਾ ਅਗਲੇ ਦਾ ਘਰ ਹੈ। ਤੁਸੀਂ ਮੈਂ ਤੁਹਾਡੇ ਘਰ ਜ਼ਬਰਦਸਤੀ ਵੜ ਜਾਵਾਂ, ਤੁਸੀਂ ਮੈਨੂੰ ਕੀ ਕਰੋਗੇ?
ਹੂੰ। ਹੂੰ
ਦੱਸੋ ਤੁਸੀਂ ਮੈਨੂੰ ਕੀ ਕਰੋਗੇ ਤੁਸੀਂ ਮੈਨੂੰ ਇਹ ਤਾਂ ਦੱਸੋ।
ਤੇ ਤੁਹਾਡਾ ਤੁਹਾਡਾ ਕਹਿਣਾ ਹੈ ਕਿ ਜੋ ਉਹਨੇ ਕੀਤਾ trump ਨੇ ਸਹੀ ਕੀਤਾ?
ਇੱਕਦਮ ਇੱਕ ਸੌ ਇੱਕ ਪਰਸੈਂਟ ਉਹਨੇ ਸਹੀ ਕਰਿਆ ਜੀ। ਜਦੋਂ ਮੈਂ ਕਿਸੇ ਦੇ ਘਰ ਦੇ ਵਿੱਚ ਇਨਲੀਗਲ ਵੇ ਦੇ ਨਾਲ ਜਾਊਂਗਾ, ਠੀਕ ਹੈ ਜੀ, ਅਗਲਾ ਮੇਰੇ ਜੁੱਤੀਆਂ ਮਾਰੂਗਾ।
ਹੂੰ
ਠੀਕ ਹੈ ਜੀ।
ਹੂੰ
ਉਸਨੇ ਤਾਂ ਫਿਰ ਵੀ ਹਜੇ ਕੁਝ ਵੀ ਨਹੀਂ ਕੀਤਾ ਹੈਗਾ, ਹਜੇ ਤਾਂ ਹੋਏ ਕਰੂਗਾ ਉਹ।
ਅੱਛਾ।
ਹਜੇ ਕੀ ਕਰਿਆ? ਹਜੇ ਤਾਂ ਉਹਨੇ ਦੋ ਸੌ, ਡੇਢ ਸੌ, ਦੋ ਸੌ ਬੰਦਾ ਭੇਜਤਾ, ਉਹਦੇ ਕੀ ਹੋ ਗਿਆ? ਕੁਝ ਵੀ ਨਹੀਂ ਕਰਿਆ ਅਗਲੇ ਨੇ।
ਹੂੰ
ਅਗਲੇ ਦੇ ਵਿਊਜ਼ ਹੈਗੇ ਨੇ ਕਿ ਮੈਂ ਸਾਰਾ ਹੀ ਇਨਲੀਗਲ ਜਿੰਨਾ ਵੀ ਬੈਠਾ ਹੈਗਾ ਇਮੀਗ੍ਰੇਸ਼ਨ ਦੇ ਵਿੱਚ, ਜਿੰਨੇ ਵੀ ਇਨਲੀਗਲ ਪਰਸਨਸ ਬੈਠੇ ਨੇ, ਮੈਂ ਸਾਰੇ ਹੀ ਕੱਢ ਕੇ ਬਾਹਰ ਮਾਰਨੇ ਨੇ।
ਹੂੰ ਜਿਹੜੇ ਲੋਕੀ ਇੰਨਾ ਪੈਸਾ ਲਾ ਕੇ ਗਏ ਹੈ, ਲੱਖਾਂ ਰੁਪਏ ਕਰੋੜਾਂ ਰੁਪਏ ਲਗਾ ਕੇ ਗਏ, ਏਜੰਟਾਂ ਨੂੰ ਇੰਨੇ ਪੈਸੇ ਦੇ ਕੇ ਗਏ, ਉਹਨਾਂ ਦਾ ਕੀ ਬਣੇਗਾ?
ਸਰ, ਉਹ ਏਜੰਟਾਂ ਨੂੰ ਪੈਸੇ ਦੇ ਕੇ ਗਏ ਨੇ ਨਾ ਉਹ, ਕੰਟਰੀ ਨੂੰ ਤਾਂ ਨਹੀਂ ਪੈਸੇ ਦੇ ਕੇ ਗਏ ਨੇ।
ਹੂੰ ਹੂੰ
ਉਹ ਕੰਟਰੀ ਨੂੰ ਪੈਸੇ ਤਾਂ ਦੇ ਕੇ ਨਹੀਂ ਗਏ, ਉਹਦਾ ਏਜੰਟਾਂ ਨੂੰ ਪੈਸੇ ਦੇ ਕੇ ਗਏ ਨੇ। ਉਹਨਾਂ ਨੂੰ ਕਿਹਨੇ ਕਿਹਾ ਕਿ ਤੁਸੀਂ ਤੀਹ ਲੱਖ, ਚਾਲੀ ਲੱਖ ਰੁਪਈਆ ਦੇ ਕੇ ਬਾਹਰ ਨੂੰ ਜਾਓ? ਜੇ ਤੁਹਾਡੇ ਕੋਲ ਤੀਹ ਲੱਖ, ਚਾਲੀ ਲੱਖ ਰੁਪਈਆ, ਹੁਣ ਮਾਂ ਪਿਓ ਰੋਂਦੇ ਪਏ ਨੇ ਪਿੱਛੇ ਕਿ ਅਸੀਂ ਪੰਤਾਲੀ ਲੱਖ ਰੁਪਈਆ ਲਾਤਾ ਜੀ, ਠੀਕ ਹੈ, ਅਸੀਂ ਪੰਜਾਹ ਲੱਖ ਰੁਪਈਆ ਲਾਤਾ ਜੀ, ਅਸੀਂ ਸਾਡਾ ਕੋਈ ਸਾਰਾ ਕੁਝ ਗਹਿਣੇ ਰੱਖਤਾ ਜੀ। ਤੁਸੀਂ ਨਾ ਰੱਖੋ ਗਹਿਣੇ ਜੇ ਤੁਹਾਡੇ ਤੁਸੀਂ ਨਹੀਂ ਅਫੋਰਡ ਕਰ ਸਕਦੇ ਹੋ। ਤੁਸੀਂ ਇਨਲੀਗਲ ਵੇ ਨਾਲ ਬੱਚੇ ਨੂੰ ਭੇਜ ਰਹੇ ਹੈਗੇ ਹੋ, ਇੱਕ ਤਾਂ ਉਹਦੀ ਲਾਈਫ ਖਤਰੇ 'ਚ ਪਾ ਰਹੇ ਹੈਗੇ ਹੋ।
ਹੂੰ
ਜੇ ਇਨ ਕੇਸ ਰਸਤੇ ਦੇ ਵਿੱਚ ਡੋਂਕੀ ਲਾਉਂਦੇ ਉਹਨੂੰ ਕੁਝ ਹੋ ਜਾਵੇ, ਕੋਈ ਜ਼ਿੰਮੇਵਾਰ ਹੈ ਉਹਦੇ ਲਈ?
ਹੂੰ
ਉਦੋਂ ਤਾਂ ਏਜੰਟ ਨੇ ਕਿਸੇ ਨੇ ਹੱਥ ਨਹੀਂ ਫੜਾਉਣਾ।
ਅੱਜ ਇੱਕ ਖਬਰ ਆਈ ਹੈ ਤਾਜ਼ੀ ਕਿ ਇੱਕ ਡੰਕੀ ਲਗਾਉਂਦਾ ਨੌਜਵਾਨ ਤੀਹ ਸਾਲ ਦਾ, ਉਹ ਉਹਦੀ ਡੈਥ ਹੋ ਗਈ ਹੈ ਹਾਰਟ ਹਾਰਟ ਦੇ ਨਾਲ, ਹਾਰਟ ਅਟੈਕ ਦੇ ਨਾਲ।
ਤੁਹਾਨੂੰ ਆਈਡੀਆ ਹੈਗਾ ਕਿ ਡੋਂਕੀ ਕਿੱਦਾਂ ਲਵਾਉਂਦੇ ਨੇ?
ਹੂੰ ਦੱਸੋ ਜਰਾ।
ਡੋਂਕੀ ਲਗਾਉਣ ਲਈ ਸਰ ਜੰਗਲਾਂ 'ਚੋਂ ਵੀ ਜਾਣਾ ਹੈ, ਭੁੱਖੇ ਵੀ ਰਹਿਣਾ ਹੈਗਾ ਤੁਸੀਂ।
ਹੂੰ
ਜਿਹੜਾ ਤੁਹਾਡਾ ਏਜੰਟ ਡੋਂਕੀ ਲਵਾ ਰਿਹਾ ਹੈਗਾ, ਇਨ ਕੇਸ ਤੁਸੀਂ ਨਹੀਂ ਚੱਲ ਪਾ ਰਹੇ ਹੈਗੇ ਹੋ ਤੇ ਤੁਹਾਨੂੰ ਉਹ ਵੀ ਸ਼ੂਟ ਸ਼ੂਟ ਕਰ ਦਿੰਦੇ ਨੇ। ਉਹ ਖੁਦ ਵੀ ਉਹ ਸ਼ੂਟ ਕਰ ਦਿੰਦੇ ਨੇ, ਮਾਰ ਦਿੰਦੇ ਨੇ ਕਿ ਇੱਥੇ ਛੱਡ ਦਿਓ ਇਹਨੂੰ, ਅਗਲੇ ਬੰਦੇ ਨੂੰ ਲੈ ਕੇ ਚੱਲੋ।
ਹੂੰ
ਜੇ ਤੁਸੀਂ ਉੱਥੇ ਕਿਤੇ ਬਚ ਗਏ, ਤੁਸੀਂ ਡੋਂਕੀ ਲਗਾ ਕੇ ਕਿਤੇ ਪਾਰ ਪਹੁੰਚ ਗਏ, ਮੈਕਸੀਕੋ ਤੱਕ ਪਹੁੰਚ ਗਏ, ਉਸ ਤੋਂ ਬਾਅਦ ਉਹ ਜਿਹੜੀ ਕੰਧ ਹੈਗੀ ਆ, ਲੋਕੀ ਕਹਿੰਦੇ ਆਪਾਂ ਦੇਖੀ ਨਹੀਂ ਹੈ, ਕੰਧ ਹੈਗੀ ਆ, ਉਹ ਕਹਿੰਦੇ ਕੰਧ ਟੱਪਣੀ ਬੜੀ ਔਖੀ ਹੈਗੀ ਆ।
ਹੂੰ ਹੂੰ ਹੂੰ
ਉੱਥੇ ਵੀ ਪਹਿਰਾ ਹੈਗਾ, ਮਿਲਟਰੀ ਦਾ ਪਹਿਰਾ ਹੈਗਾ, ਪੁਲਿਸ ਦਾ ਪਹਿਰਾ ਹੈਗਾ ਆ। ਉੱਥੇ ਉਹ ਨਿਕਲਣ ਤੋਂ ਬਾਅਦ ਵੀ ਉਹ ਜਿਹੜੇ ਆਪਣੇ ਬੱਚੇ ਹੈਗੇ ਨੇ, ਉਹਨਾਂ ਨੂੰ ਫਰੀਜ਼ਰਾਂ ਦੇ ਵਿੱਚ ਲਗਾ ਕੇ ਲੈ ਕੇ ਜਾਂਦੇ ਨੇ, ਕਾਰਾਂ ਦੀਆਂ ਸੀਟਾਂ ਦੇ ਵਿੱਚ ਲੰਮੇ ਪਾ ਕੇ ਲੈ ਕੇ ਜਾਂਦੇ ਨੇ ਥੱਲੇ।
ਅੱਛਾ। ਹੂੰ
ਕਈਆਂ ਦੇ ਸਾਹ ਘੁੱਟਣ ਨਾਲ ਮੌਤ ਹੋ ਜਾਂਦੀ ਹੈ, ਕਈਆਂ ਦੀ ਜਿਹੜੀ ਫਰੀਜ਼ਰ ਦੇ ਵਿੱਚ ਜ਼ਿਆਦਾ ਟੈਂਪਰੇਚਰ ਮਾਈਨਸ ਜਾਣ ਦੇ ਕਰਕੇ ਮੌਤ ਹੋ ਜਾਂਦੀ ਹੈ।
ਹੂੰ
ਕਿੰਨੇ ਕੁ ਬੰਦੇ ਸਾਫ ਤੇ ਜਾਂਦੇ ਨੇ ਜੀ?
ਕੋਈ ਲੱਕਲੀ ਬੰਦਾ ਉੱਥੇ ਪਹੁੰਚ ਵੀ ਗਿਆ, ਫਿਰ ਵੀ ਉਹਦੀ ਜਿਹੜੀ ਲਾਈਫ ਦੇ ਦਸ ਸਾਲ ਨੇ, ਅਗਲੇ ਦਸ ਸਾਲ ਨੇ ਜਾਂ ਬਾਰਾਂ ਸਾਲ ਨੇ ਜਾਂ ਪੰਦਰਾਂ ਸਾਲ ਨੇ, ਉਹ ਉਹਦੇ ਲਾਈਫ ਦੇ ਸਟਰਗਲ ਵਾਲੇ ਨੇ, ਕਿਉਂਕਿ ਉਹਨੂੰ ਜਾਂਦੇ ਹੀ ਐਂ ਤਾਂ ਹੈ ਨਹੀਂਗਾ ਕਿ ਕੋਈ ਨੂੰ ਕਾਰਡ ਮਿਲ ਗਿਆ ਜਾਂ ਉੱਥੇ ਪੱਕੇ ਤਰੀਕੇ ਨਾਲ ਕੰਮ ਕਰ ਸਕਦਾ ਆ। ਉਹ ਚੋਰੀ ਛੁਪੇ ਕੰਮ ਕਰੇਗਾ ਜੀ, ਠੀਕ ਹੈ।
ਹੂੰ ਹੂੰ
ਅੱਠ ਦਸ ਸਾਲ ਫਿਰ ਵਕੀਲਾਂ ਨੂੰ ਪਹਿਲਾਂ ਪੈਸੇ ਦੇਗਾ ਜੀ, ਚਾਲੀ ਲੱਖ ਰੁਪਈਆ ਉਰੇ ਲਾ ਲਿਆ ਪਹਿਲਾਂ, ਉਸ ਤੋਂ ਬਾਅਦ ਫਿਰ ਉਹ ਵਕੀਲਾਂ ਨੂੰ ਪੈਸੇ ਦਊਗਾ, ਵਕੀਲਾਂ ਨੂੰ ਪੈਸੇ ਦੇ ਕੇ ਅਸਾਈਲਮ ਪਵਾਏਗਾ, ਅਸਾਈਲਮ ਪਵਾਏਗਾ, ਫਿਰ ਉਸ ਤੋਂ ਬਾਅਦ ਉਹਦਾ ਕੇਸ ਕੋਰਟ ਦੇ ਵਿੱਚ ਚੱਲੇਗਾ, ਦਸ ਸਾਲ ਉਹਦੇ ਨਿਕਲ ਜਾਣਗੇ।
ਹੂੰ ਹੂੰ
ਸਪੋਜ਼ ਕਰੋ ਮੈਂ ਚੌਵੀ ਚੌਵੀਆਂ ਸਾਲਾਂ ਦਾ ਹਾਂ, ਮੈਂ ਇੱਥੋਂ ਜਾ ਰਿਹਾ ਹੈਗਾ ਬਾਹਰ, ਅਮਰੀਕਾ ਜਾ ਰਿਹਾ ਜਾਂ ਕਿਤੇ ਇਹਨਾਂ ਦੀ ਕੋਈ ਵੀ ਕੰਟਰੀ ਜਾ ਰਿਹਾ, ਦਸ ਸਾਲ ਦੀ ਮੇਰੀ ਲਾਈਫ ਹੋ ਗਈ ਖਰਾਬ ਜੀ, ਚੌਂਤੀ ਸਾਲ ਦੀ ਮੇਰੀ ਉਮਰ ਹੋ ਗਈ, ਚੌਂਤੀ ਸਾਲ ਪੈਂਤੀ ਸਾਲ ਦੇ ਵਿੱਚ ਮੈਂ ਮੰਨ ਲਓ ਉੱਥੇ ਪੱਕਾ ਵੀ ਹੋ ਗਿਆ ਪੈਂਤੀ ਸਾਲ ਦੇ ਵਿੱਚ ਜਾ ਕੇ, ਫਿਰ ਉਸ ਬੱਚੇ ਦੀ ਜਿਹੜੀ ਹੈਗੀ ਆ ਮੈਰਿਜ ਦੀ ਲਾਈਫ ਨਹੀਂ ਰਹਿੰਦੀ, ਉਹ ਮੁੱਕਲੀ ਹੁੰਦੀ ਹੈ।
ਹੂੰ ਜੀ, ਹੂੰ ਜੀ, ਹੂੰ ਹੂੰ
ਆਪਾਂ ਇੱਕ ਲਾਈਫ ਲੈ ਕੇ ਚੱਲਦੇ ਹਾਂ, ਬੱਚੇ ਦੀ ਮੈਰਿਜ ਦੀ ਜਿਹੜੀ ਏਜ ਹੈਗੀ ਉਹ ਅਠਾਈ ਉਨੱਤੀ ਤੀਹ ਸਾਲ ਤੱਕ ਦੇ, ਉਹ ਅੱਧ ਬੁੱਢਾ ਹੋ ਜਾਂਦਾ ਜੀ।
ਹੂੰ ਹੂੰ
ਮਤਲਬ ਕਿ ਆਪਾਂ ਇਨਲੀਗਲ ਵੇ ਨਾਲ ਜਾ ਰਹੇ ਹੈਗੇ ਆ। ਜਿਹੜਾ ਇਹ ਗਾਣਾ ਬਣਾਇਆ ਉਹ ਸਭ ਤੋਂ ਗਲਤ ਬਣਾਇਆ ਹੈ, ਉਹ ਭੜਕਾਊ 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 ਗਾਣਾ ਬਣਾਇਆ।
ਹੂੰ trump ਨੂੰ ਚੈਲੰਜ ਹੈ।
ਚੈਲੰਜ ਹੈਗਾ ਜੀ ਮੈਨੂੰ ਜਾਂ ਤੁਹਾਨੂੰ ਹੀ, ਮੈਂ ਹੀ ਮੈਂ ਹੀ ਤੁਹਾਨੂੰ ਚੈਲੰਜ ਕਰ ਦੇਵਾਂ ਜੀ, ਤੁਸੀਂ ਮੈਨੂੰ ਜੁੱਤੀਆਂ ਮਾਰਨ ਲਈ ਆਉਂਗੇ,
ਹੂੰ ਬਿਲਕੁਲ। ਹੂੰ
ਠੀਕ ਹੈ ਜੀ। ਅਸੀਂ ਇੱਕ ਪ੍ਰੈਜ਼ੀਡੈਂਟ ਨੂੰ ਚੈਲੰਜ ਕਰ ਰਹੇ ਹੈਗੇ ਆ ਕਿ ਅਸੀਂ ਤੇਰੇ ਸ਼ਹਿਰ ਦੇ ਵਿੱਚ ਆ ਜਾਂਗੇ, ਤੂੰ ਸਾਨੂੰ ਰੋਕ ਲੈ ਜਾਂ ਇਹ ਕਰ ਲੈ, ਉਹ ਪੋਸੀਬਲ ਮਤਲਬ ਗਲਤ ਵੇ ਹੈ
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump.
ਸਰ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਜੱਟਾਂ ਦੇ ਪੁੱਤ ਹੀ ਜਾ ਰਹੇ ਹੈਗੇ ਨੇ, ਸਾਰੇ ਜਾ ਰਹੇ ਨੇ, ਬਾਹਮਣ ਵੀ ਜਾ ਰਹੇ ਨੇ।
ਹੂੰ ਹੂੰ
ਆਪਣੀ ਕਮਿਊਨਿਟੀ ਜਿਹੜੀ ਪੰਜਾਬੀ ਕਮਿਊਨਿਟੀ ਹੈ ਮੇਬੀ ਘੱਟ ਜਾ ਰਹੀ ਹੈ, ਗੁਜਰਾਤੀ ਸਾਊਥ ਵਾਲੇ ਉਹ ਜ਼ਿਆਦਾ ਜਾਂਦੇ ਨੇ, ਪਰ ਬਦਨਾਮ ਕਿੱਥੇ ਹੈ?
ਹੂੰ
ਬਦਨਾਮ ਆਪਣੇ ਪੰਜਾਬੀ ਹੈਗੇ ਨੇ। ਫਿਰ
ਹੂੰ ਤੇ ਇਹ ਜਿਹੜੇ ਮਾਪੇ ਇੰਨਾ ਪੈਸਾ ਲਗਾ ਕੇ ਉਹਨਾਂ ਨੇ ਬੱਚਿਆਂ ਨੂੰ ਭੇਜ ਦਿੱਤਾ ਤੇ ਏਜੰਟਾਂ ਨੇ ਪੈਸੇ ਖਾ ਲਏ, ਤੇ ਕੀ ਕਹਿੰਦੇ ਕਿ ਹੁਣ ਰੁਕੇਗਾ ਪੰਜਾਬ ਦੇ ਵਿੱਚ ਇਹ ਜੋ ਕੁਝ ਚੱਲ ਰਿਹਾ, ਜੋ ਸਿਸਟਮ ਚੱਲ ਰਿਹਾ ਸੀਗਾ, ਕਿ ਪੰਜਾਬੀਆਂ ਨੂੰ ਅਕਲ ਆਂਦੀ ਦਿਖ ਰਹੀ ਹੈ?
ਤੁਹਾਨੂੰ ਸਰ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਰੁਕ ਸਕਦੀਆਂ ਨੇ?
ਨਹੀਂ, ਅਸੀਂ ਤਾਂ ਵੀਡੀਓ ਬਣਾਉਂਦੇ ਹਾਂ, ਗੱਲਬਾਤ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਕਿ ਪੰਜਾਬੀ ਇੱਥੇ ਰਹਿ ਕੇ ਕੁਝ ਕਰਨ, ਪੰਜਾਬੀ ਆਪਣਾ ਕੰਮ ਇੱਥੇ ਕਰਨ, ਬਾਹਰ ਨਾ ਜਾਣ, ਇਲੀਗਲ ਤਰੀਕੇ ਨਾਲ ਕਮ ਸੇ ਕਮ ਤਾਂ ਨਾ ਜਾਣ ਨਾ ਜੀ।
ਗੱਲਬਾਤ ਕਰਦੇ ਹੋ, ਉਹ ਪੋਸੀਬਲ ਨਹੀਂ ਹੈਗਾ ਜੀ। ਜਿੱਥੇ ਚਾਲੀ ਲੱਖ ਲੱਗ ਰਿਹਾ ਸੀ, ਹੁਣ ਏਜੰਟਾਂ ਦੀ ਫੀਸ ਵੱਧ ਜਾਏਗੀ, ਉਹ ਸੱਠ ਲੱਖ ਹੋ ਜਾਏਗੀ।
ਚੱਲਦਾ ਰਹੂਗਾ ਇਹ ਖੇਲ।
ਇਹ ਖੇਲ ਚੱਲਦਾ ਰਹੇਗਾ ਜੀ, ਐਜ਼ it is ਹੀ ਚੱਲਦਾ ਰਹੇਗਾ, ਇਹਦੇ ਵਿੱਚ ਕੋਈ ਨਹੀਂ ਰੋਕ ਸਕਦਾ ਹੈਗਾ। ਉਹ ਜਿਹੜੀ ਕੰਟਰੀਜ਼ ਹੈਗੀਆਂ ਨੇ ਉਹ ਇਸ ਵੇਲੇ ਥੋੜ੍ਹਾ ਜਿਹਾ ਸਟ੍ਰਿਕਟ ਹੈਗੀਆਂ ਨੇ, ਠੀਕ ਹੈ, ਇੱਕ ਟਾਈਮ 'ਤੇ ਆ ਕੇ ਥੋੜ੍ਹਾ ਜਿਹਾ ਸੌਫਟ ਹੋ ਜਾਣਗੀਆਂ, ਫਿਰ ਉਹ ਸਟ੍ਰਿਕਟ ਹੋ ਜਾਣਗੀਆਂ। ਇਹ ਜਿਹੜਾ ਚੱਲਣ ਹੈਗਾ ਇਹ ਇੱਦਾਂ ਹੀ ਚੱਲੇਗਾ। ਪਰ ਅਸੀਂ ਇਸ ਚੀਜ਼ ਨੂੰ ਜੇ ਅਸੀਂ ਚਾਲੀ ਲੱਖ ਜਾਂ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਬੱਚੇ ਨੂੰ ਬਾਹਰ ਭੇਜਣਾ ਹੈ, ਤੇ ਉਦੋਂ ਬੈਸਟ ਹੈਗਾ ਕਿ ਅਸੀਂ ਉਹਨੂੰ ਚਾਲੀ ਲੱਖ ਜਾਂ ਪੰਜਾਹ ਲੱਖ ਰੁਪਈਆ ਲਗਾ ਕੇ ਉਰੇ ਉਸ ਬੱਚੇ ਨੂੰ ਕੋਈ ਕੰਮ ਖੋਲ੍ਹ ਦਈਏ।
ਆਹੀ ਤਾਂ ਗੱਲ ਮੈਂ ਕਰ ਰਿਹਾ ਕਿ ਇਹ ਰੁਕਣਾ ਚਾਹੀਦਾ ਹੈ। ਇਹ ਦੇਖੋ, ਇੰਨਾ ਵੱਡਾ ਸਾਡੇ ਨਾਲ ਪੰਜਾਬੀਆਂ ਨਾਲ ਇਹ ਹੋਇਆ, ਇਸ ਸਮੇਂ ਤਰਾਹ ਤਰਾਹ ਮਚੀ ਹੋਈ ਪਰਿਵਾਰਾਂ ਦੇ ਵਿੱਚ ਜੀ, ਔਰ ਇਹ ਜੇ ਹੁਣ ਵੀ ਨਹੀਂ ਅਸੀਂ ਰੁਕਦੇ ਤਾਂ ਫਿਰ ਤਾਂ ਸਾਡੀ ਗਲਤੀ ਹੈ।
ਸਰ, ਕੱਲ ਪਰਸੋਂ ਦੀ ਇੱਕ ਲੇਟੈਸਟ ਨਿਊਜ਼ ਹੈਗੀ ਹੈ, ਮੇਰੇ ਮੌਸੀ ਜੀ ਰਹਿੰਦੇ ਨੇ ਯੂ ਐਸ ਦੇ ਵਿੱਚ, ਮੈਨੂੰ ਉਹਨਾਂ ਦੀ ਕਾਲ ਆਈ ਸੀ।
ਹੂੰ
ਉਹਨਾਂ ਦੇ ਘਰ ਦੇ ਨੇੜੇ ਇੱਕ ਗੁਜਰਾਤੀ ਫੈਮਿਲੀ ਇੱਕ ਕਰੋੜ ਅੱਸੀ ਲੱਖ ਰੁਪਈਆ ਲਗਾ ਕੇ ਪੰਜ ਜਣੇ ਆਏ ਨੇ।
ਜੀ।
ਇੱਕ ਕਰੋੜ ਅੱਸੀ ਲੱਖ ਰੁਪਈਆ ਲਗਾ ਕੇ ਪੰਜ ਜਣੇ ਉੱਥੇ ਪਹੁੰਚੇ ਨੇ ਅਮਰੀਕਾ ਦੇ ਵਿੱਚ।
ਅਮਰੀਕਾ 'ਚ, ਹੂੰ
ਡੇਢ ਮਹੀਨੇ ਬਾਅਦ, ਹਜੇ ਡੇਢ ਮਹੀਨਾ ਹੋਇਆ ਉਹਨਾਂ ਨੂੰ ਆਇਆਂ ਨੂੰ, ਡੇਢ ਮਹੀਨੇ ਦੇ ਵਿੱਚ ਉਹ ਸਾਰੇ ਦੇ ਸਾਰੇ ਡਿਪੋਰਟ ਕਰਤੇ।
ਹੂੰ
ਜਿਹੜੇ ਆ ਹੁਣ ਆਏ ਨੇ ਬੰਦੇ, ਇਹਨਾਂ ਵਿੱਚ ਪੰਜ ਜਣੇ ਉਹ ਵੀ ਹੈਗੇ ਨੇ ਪਹਿਲੇ ਜਹਾਜ਼ ਦੇ ਵਿੱਚ।
ਪਹਿਲੇ ਜਹਾਜ਼ 'ਚ। ਹੂੰ
ਹੁਣ ਤੁਸੀਂ ਇੱਕ ਲਗਾ ਕੇ ਚੱਲੋ ਕਿ ਇੱਕ ਕਰੋੜ ਅੱਸੀ ਲੱਖ ਰੁਪਈਆ ਡੇਢ ਮਹੀਨੇ ਦੇ ਵਿੱਚ ਉਹਨਾਂ ਨੇ ਕਮਾਇਆ ਨਹੀਂ ਹੋਏਗਾ।
ਹੂੰ
ਇੰਨਾ ਪੈਸਾ ਉੱਥੇ ਕਮਾਉਣ ਲਈ ਉਹਨਾਂ ਨੂੰ ਘੱਟੋ ਘੱਟ ਵੀ ਪੰਜ ਤੋਂ ਸੱਤ ਸਾਲ ਲੱਗਣਗੇ, ਤਾਂ ਉਹ ਕਮਾ ਸਕਦੇ ਸੀ।
ਲਓ ਜੀ ਪੰਜਾਬੀਓ, ਤੁਸੀਂ ਕਰਿਓ ਕਮੈਂਟ। ਇਹ ਗੱਲ ਹੋ ਰਹੀ ਹੈ ਕਿ ਪੰਜਾਬੀ ਡਿਪੋਰਟ ਹੋ ਕੇ ਆ ਰਹੇ ਨੇ ਅਮਰੀਕਾ ਤੋਂ, ਯੂ ਐਸ ਏ ਤੋਂ। ਜਰੂਰ ਤੁਸੀਂ ਕਮੈਂਟ ਕਰਿਓ, ਆਪਣੀ ਭਾਗੀਦਾਰੀ ਇਸ ਡਿਸਕਸ਼ਨ ਦੇ ਵਿੱਚ ਕਮੈਂਟਾਂ ਦੇ ਰਾਹੀਂ ਪਾਇਓ ਕਿ ਇਹ ਚੀਜ਼ ਦੇ ਉੱਤੇ ਠੱਲ ਕਿੱਦਾਂ ਪਾਈ ਜਾ ਸਕਦੀ ਹੈ, ਕੌਣ ਪਾ ਸਕਦਾ ਹੈ, ਲੋਕ ਪਾ ਸਕਦੇ, ਸਰਕਾਰ ਪਾ ਸਕਦੀ ਹੈ, ਜਾਂ ਸਾਡੀ ਪੰਜਾਬੀਆਂ ਦੀ ਸੋਚ ਕਦੋਂ ਬਦਲੇਗੀ, ਜਾਂ ਬਦਲਣੀ ਚਾਹੀਦੀ ਹੈ ਜਾਂ ਨਹੀਂ ਬਦਲਣੀ ਚਾਹੀਦੀ, ਜਾਂ ਬਾਹਰ ਹੀ ਠੀਕ ਹੈ, ਜਾਂ ਇੰਡੀਆ ਦੇ ਵਿੱਚ ਜਾਂ ਪੰਜਾਬ 'ਚ ਰਹਿਣਾ ਠੀਕ ਨਹੀਂ ਜੀ, ਯੂ ਐਸ ਏ ਕੈਨੇਡਾ ਵਾਲੀ ਹੀ ਠੀਕ ਹੈ। ਆਪਣੇ ਕਮੈਂਟ ਕਰਿਓ ਜੀ, ਗੱਲ ਤੁਹਾਡੇ ਤੇ ਛੱਡਦੇ ਆ ਜੀ। ਜਰੂਰ ਕਮੈਂਟ ਕਰਿਓ, ਆਪਣੀ ਰਾਏ ਜਰੂਰ ਦਿਓ। ਪੰਜਾਬੀਆਂ ਨੂੰ ਸੇਧ ਦੇਣ ਦੇ ਲਈ ਇਹ ਵੀਡੀਓ ਬਣਾ ਰਹੇ ਆ। ਹੁਣੇ ਹੁਣੇ ਤੁਹਾਨੂੰ ਪਤਾ ਕਿ ਡਿਪੋਰਟ ਹੋ ਕੇ ਆਏ ਨੇ, ਪਰਿਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈ, ਬੜਾ ਸੰਤਾਪ ਹੈ, ਤੇ ਇੱਕ ਅੱਧੇ ਬੱਚੇ ਦੀ ਸੁਣਨ ਚ ਆਇਆ ਕਿ ਮੌਤ ਵੀ ਹੋ ਗਈ ਹੈ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਜੀ। ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਇਸ ਦੇ ਉੱਤੇ ਤੁਸੀਂ ਕਰਿਓ ਕਮੈਂਟ ਕਿ ਪੰਜਾਬੀ ਪੰਜਾਬ ਦੇ ਵਿੱਚ ਹੀ ਰਹਿ ਕੇ ਕਿਉਂ ਨਹੀਂ ਕੁਝ ਕਰਦੇ, ਕਿਉਂ ਬਾਹਰ ਜਾ ਰਹੇ ਨੇ, ਕਿਉਂ ਨਹੀਂ ਉਹ ਪੰਜਾਬ ਦੇ ਵਿੱਚ ਆਪਣਾ ਸੈਟਲ ਹੋਣਾ ਚਾਹੁੰਦੇ ਨੌਜਵਾਨ, ਤੇ ਗੈਰ ਕਾਨੂੰਨੀ ਤਰੀਕੇ ਨਾਲ ਜਾਣਾ ਬਾਹਰ ਕਿੰਨਾ ਕੁ ਵਾਜਬ ਹੈ, ਇਸ ਗੱਲ ਦੇ ਉੱਤੇ ਵੀ ਕਮੈਂਟ ਕਰੋ ਜੀ।